ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel Sharma Dairy Farm ਦੇ ਉੱਤੇ। ਲੋ ਬਈ, ਅੱਜ ਇੱਕ ਵੀਡੀਓ ਫੇਰ ਲੈ ਕੇ ਹਾਜ਼ਰ ਹੋਇਆ। ਵੀਡੀਓ ਕਿਤੇ ਬਹੁਤੀ ਦੂਰ ਨੇੜੇ ਨਹੀਂ ਗਿਆ, ਆਪਣੇ ਆਪ ਦੇ ਪਿੰਡ ਮੇਰੇ ਬਲਿਆਲ ਪਿੰਡ ਦੀ ਆ। ਪਹਿਲਾਂ ਵੀ ਇੱਕ ਦੋ ਵਾਰ ਬਾਈਆਂ ਦੇ ਕਬੂਤਰ ਮੈਂ ਦਿਖਾਏ ਨੇ, ਪੀਤੀ ਬਲਿਆਲ ਤੇ ਜੱਸ ਜੱਸੀ ਬਲਿਆਲ। ਬੜੇ ਵਧੀਆ ਕਬੂਤਰ ਨੇ, ਚੰਗੇ ਬਲੱਡ ਲਾਈਨ ਆ ਬਾਈਆਂ ਦੇ ਕੋਲ। ਦੋ ਵੀਡੀਓ ਇਹਨਾਂ ਨੇ ਬਾਈਆਂ ਨੇ ਮੈਂ ਪਹਿਲਾਂ ਕਵਰ ਕੀਤੀਆਂ ਨੇ, ਉਹਨਾਂ ਦੇ ਵਿੱਚ ਮੈਂ ਸਾਰੇ ਕਬੂਤਰ ਦਿਖਾਏ ਹੋਏ ਆ। ਤੇ ਅੱਜ ਜਿਹੜੀ ਵੀਡੀਓ ਚੱਲਦੀ ਆ ਤੁਸੀਂ ਦੇਖੋ, ਆ ਬਾਈ ਨੇ ਪਹਿਲਾਂ ਰੰਗ ਇੱਕ ਪਾਸੇ ਰੰਗ ਕਰ ਰਿਹਾ ਹੈਗਾ। ਬਾਈਆਂ ਦੇ ਜਿੰਨੇ ਕਬੂਤਰ ਤੁਸੀਂ ਦੇਖੋਗੇ ਨਾ ਅੰਦਰ, ਮੈਂ ਬਾਅਦ ਚ ਖੁੱਡਿਆਂ ਦੀ ਵੀਡੀਓ ਬਣਾਈ ਹੋਈ ਆ, ਜਿੰਨੇ ਕਬੂਤਰ ਤੁਸੀਂ ਦੇਖ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ ਇਸ ਟਾਈਮ ਦੇ ਉੱਤੇ, ਇਹ ਸਾਰੇ ਕਬੂਤਰਾਂ ਦੀ ਮਤਲਬ ਪੂੰਛ ਕਾਲੀ ਤੇ ਉੱਤੋਂ ਕੰਡ ਕਾਲੀ, ਜਾਂ ਫਿਰ ਮਤਲਬ ਰੰਗ ਹੋਰ ਕਰਨਾ ਤਾਂ ਬਸ ਪੱਲੇ ਤੇ ਕਰਨਾ ਆ, ਮਤਲਬ ਬਾਕੀ ਸਾਰਾ ਜਾਂ ਪੂੰਛ ਤੇ ਜਾਂ ਘੰਡ ਰੱਖਦੇ। ਜਿੰਨੇ ਕਬੂਤਰ ਤੁਸੀਂ ਦੇਖੋਗੇ ਸਾਰੇ ਹੀ ਉਹ ਹੋਣੇ। ਤੇ ਇਹ ਵੀਡੀਓ ਦੇ ਵਿੱਚ ਮੈਂ ਬਹੁਤ ਸਾਰੇ ਕਬੂਤਰ ਕੱਲਾ ਕੱਲਾ ਕਰਕੇ ਨਹੀਂ ਦਿਖਾਊਂਗਾ। ਤੁਸੀਂ ਜੇ ਦੇਖੋਗੇ ਤਾਂ ਮੈਂ ਮੋਸਟਲੀ ਤੁਹਾਨੂੰ ਦੋ ਕਬੂਤਰ ਚੱਲ ਰਹੇ ਨੇ ਇਸ ਟਾਈਮ ਸਕਰੀਨ ਦੇ ਉੱਤੇ, ਇੱਕ ਦੀ ਘੰਡ ਕਾਲੀ, ਇੱਕ ਦੀ ਪੂੰਛ ਕਾਲੀ ਆ। ਤੇ ਦੋਨੇ ਕਬੂਤਰ ਬਈ ਬਾਹਲੇ ਵਧੀਆ ਉੱਡਦੇ ਨੇ, ਬਾਹਲਾ ਜ਼ਿਆਦਾ ਚੰਗਾ। ਸਾਰੇ ਕਬੂਤਰ ਚੰਗੇ ਉੱਡਦੇ ਆ, ਪਰ ਮੈਂ ਜਦੋਂ ਦੋ ਕਬੂਤਰ ਉੱਡੇ ਉੱਡਦੇ ਦੇਖਿਆ ਮੈਨੂੰ ਬੜੇ ਚੰਗੇ ਲੱਗੇ। ਕੱਲ ਤੁਸੀਂ ਐਂ ਲਾ ਲਓ ਵੀ ਟੈਂਪਰੇਚਰ ਛਿਆਲੀ ਡਿਗਰੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਉੱਤੇ ਜਦੋਂ ਬੱਚੇ ਜ਼ੋਰ ਮਾਰ ਰਹੇ ਤੇਗੇ ਤੇ ਢਾਂਗੀ ਲਾ ਕੇ ਬਹਾਏ ਨੇ ਥੱਲੇ, ਇਹ ਵੀ ਕਬੂਤਰ ਬੈਠੇ ਨਹੀਂ, ਬੈਠ ਨਹੀਂ ਰਹੇ ਤੇ ਨਾਲੇ ਪੂਰਾ ਜ਼ੋਰ ਮਾਰ ਰਿਹਾ ਯਾਰ, ਕੋਈ ਉਹ ਤੇ ਨਹੀਂ ਐਦਾਂ ਹੀ ਸੁੱਕੇ ਉਡਾਏ ਹੋਏ ਨੇ, ਇਕੱਲਾ ਪਾਣੀ ਦੇ ਕੇ ਉਡਾਇਆ ਬਸ। ਤੁਹਾਡੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਬਾਈ ਨਾਲ ਮੈਂ ਉਦਾਂ ਵੈਸੇ ਪੂਰੀ ਇੰਟਰਵਿਊ ਪਹਿਲਾਂ ਕੀਤੀ ਹੋਈ ਆ, ਜੇ ਕਿਸੇ ਨੇ ਬਾਈ ਨੇ ਦੇਖਣੀ ਹੋਵੇ ਵੀ ਹਾਂ ਕਿਹੜੀ ਬਲੱਡ ਲਾਈਨ ਆ ਤੇ ਕਿੱਥੋਂ ਬਾਈਆਂ ਦੇ ਕਬੂਤਰ ਆਏ ਹੋਏ ਆ, ਕਿੱਥੋਂ ਚੱਲੇ ਹੋਏ ਨੇ, ਕਿਹੜੇ ਕਿਵੇਂ ਕਿੱਥੋਂ ਕਿੱਥੋਂ ਬਾਜ਼ੀਆਂ ਬਾਈਆਂ ਜਿੱਤੀਆਂ ਹੋਈਆਂ ਨੇਗੀਆਂ। ਪਿੱਛੇ ਜੇ ਪਿਛਲੇ ਦੋ ਦਿਨਾਂ ਦੇ ਵਿੱਚ ਬਾਈਆਂ ਨੇ ਬਾਜ਼ੀਆਂ ਜਿੱਤੀਆਂ ਨੇ। ਮੈਂ ਉਹ ਉਹ ਜ਼ਿਆਦਾ ਬਹੁਤੀ ਡਿਟੇਲ ਉਹ ਵਾਲੀ ਨਹੀਂ ਡਿਸਕਸ ਕਰੂੰਗਾ, ਪਰ ਮੈਂ ਸਿਰਫ ਵੀਡੀਓ ਬਣਾਈ ਮਤਲਬ ਬਾਈਆਂ ਦੇ ਕਬੂਤਰ ਦਿਖਾਉਣ ਵਾਸਤੇ। ਤੁਸੀਂ ਸਕਰੀਨ ਦੇ ਉੱਤੇ ਦੇਖਿਆ ਹੋਣਾ ਲਈ। ਪਰ ਇੱਕ ਗੱਲ ਇਹ ਆ ਵੀ ਕਬੂਤਰ ਚਾਹੇ ਮੈਂ ਤੁਹਾਨੂੰ ਦੋ ਦਿਖਾ ਰਿਹਾ ਸਕਰੀਨ ਤੇ, ਪਰ ਵੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਦੋਨਾਂ ਕਬੂਤਰਾਂ ਦੇ ਵਿੱਚੋਂ ਇੱਕ ਦੀ ਘੰਡ ਕਾਲੀ, ਇੱਕ ਦੀ ਪੂੰਛ ਕਾਲੀ ਕਰੀ ਹੋਈ ਆ, ਵੀ ਦੋਨਾਂ ਕਬੂਤਰਾਂ ਦੇ ਵਿੱਚੋਂ ਉੱਡੇ ਬਰਾਬਰ ਨੇਗੇ। ਇੱਕ ਬਸ ਦਸ ਮਿੰਟ ਯਾਨੀ ਕਿ ਪਹਿਲਾਂ ਬੈਠ ਗਿਆ, ਇੱਕ ਇੱਕ ਪੰਜ ਸੱਤ ਮਿੰਟ ਬਾਅਦ ਚ ਬੈਠਿਆ ਹੈਗਾ। ਵੀ ਦੋਨਾਂ ਕਬੂਤਰਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਲੱਗਦਾ ਵੀ ਬੈਠਣ ਤੋਂ ਬਾਅਦ ਜ਼ਿਆਦਾ ਸੈੱਟ ਹੈਗਾ, ਜ਼ਿਆਦਾ ਸਹੀ ਆ, ਜਾਂ ਜੇ ਕਿਹੜਾ ਕਬੂਤਰ ਲੱਗਦਾ ਵੀ ਹਾਂ ਵੀ ਇੰਨੇ ਡਿਗਰੀ ਟੈਂਪਰੇਚਰ ਤੇ ਅੱਗ ਤਾਂ ਜੇ ਕੋਈ ਇਹ ਤਾਂ ਹੈ ਨਹੀਂ ਵੀ ਮੌਸਮ ਠੰਡਾ ਹੈ, ਮੌਸਮ ਤਾਂ ਪੂਰੀ ਅੱਗ ਪੈ ਰਹੀ ਹੈ। ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਤੇ ਕਬੂਤਰ ਤਿੰਨ ਸਾਢੇ ਤਿੰਨ ਵਜੇ ਲਾਉਣਾ ਘਰੇ, ਬਹੁਤ ਵਧੀਆ। ਪਰ ਵੀ ਦੇਖਣ ਵਾਲੀ ਗੱਲ ਇਹ ਹੈ ਵੀ ਇਹਨਾਂ ਦੋਨਾਂ ਚੋਂ ਤੁਹਾਨੂੰ ਕਿਹੜਾ ਵਧੀਆ ਲੱਗਦਾ ਜ਼ਿਆਦਾ, ਵੀ ਹਾਂ ਆਹ ਕਬੂਤਰ ਬਈ ਬਾਜੀ ਦੇ ਉੱਤੇ ਵਧੀਆ ਗੱਲਬਾਤ ਕਰੂਗਾ ਜੇ ਇੰਨਾ ਟੈਂਪਰੇਚਰ ਹੋ ਗਿਆ। ਜੇ ਇਦੋਂ ਵੱਧ ਹੁੰਦਾ ਫੇਰ ਵੀ ਕੀ ਗੱਲ ਬਣਦੀ ਆ ਬਾਜੀ ਦੇ ਉੱਤੇ। ਤੇ ਆ ਐਂ ਗੱਲ
ਗੱਲਾਂ ਚੱਲਦੀਆਂ ਚੱਲਦੀਆਂ ਮੈਂ ਆਖਿਆ ਜੱਸੀ ਨੂੰ, ਮਹਾ ਯਾਰ ਜੱਸੀ ਐ ਨਹੀਂ ਗੱਲ ਬਣਨੀ, ਕਬੂਤਰ ਤਾਂ ਉੜਦੇ ਦੇਖ ਲਏ, ਤਾਰ ਲਏ, ਖੁੱਡਿਆਂ 'ਚ ਬਾੜ ਲਏ, ਮਹਾ ਹੁਣ ਅੰਦਰ ਜਾ ਕੇ ਮੈਨੂੰ ਸਾਰੇ ਕਬੂਤਰ ਕੇਰਾਂ ਦਿਖਾ ਖੁੱਡੇ ਖੋਲ ਕੇ ਅੰਦਰ ਆ। ਫਿਰ ਅੰਦਰ ਚੱਲ ਗਏ। ਪਹਿਲਾਂ ਵੀ ਬਾਈ ਦੇ ਕਬੂਤਰ ਦਿਖਾਏ ਆ, ਇਹੀ ਜਿਹੀ ਗੱਲ ਨਹੀਂ, ਪਹਿਲਾਂ ਵੀ ਦੇਖਿਆ ਤੁਹਾਨੂੰ ਭਰਾਵਾਂ ਨੇ ਸਾਰੇ ਕਬੂਤਰ ਤੇ ਬੜਾ ਪਿਆਰ ਦਿੱਤਾ ਵੀਡੀਓ ਨੂੰ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਾਰਿਆਂ ਦੀ ਕੰਡ ਕਾਲੀ ਤੇ ਪੂੰਛ ਕਾਲੀ, ਜੱਚਦੇ ਨੇ ਬਾਈ, ਦੇਖ ਕੇ ਰੰਗ ਵੀ ਸੋਹਣਾ ਲੱਗਦਾ ਯਾਰ ਲੱਗਿਆ ਕਬੂਤਰਾਂ ਦੇ ਉੱਤੇ। ਤੇ ਕਬੂਤਰ ਸੋਹਣੇ ਵੀ ਲੱਗਦੇ ਤੇ ਸੋਹਣੇ ਉੱਡਦੇ ਵੀ ਬਾਈ ਦੇ, ਤੇ ਮਾਲਕ ਤਰੱਕੀ ਬਖਸ਼ੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਹੀ ਲੱਗੀ, ਤੇ ਐਂ ਜਰੂਰ ਕਮੈਂਟ ਕਰਿਓ ਬਾਈ ਤੁਹਾਡੇ ਹਿਸਾਬ ਨਾਲ ਦੋਨਾਂ ਕਬੂਤਰਾਂ ਚੋਂ ਕਿਹੜਾ ਕਬੂਤਰ ਜ਼ਿਆਦਾ ਵਧੀਆ ਸੀ, ਜ਼ਿਆਦਾ ਕੈੜਾ ਲੱਗ ਰਿਹਾ ਸੀ ਵੀ ਹਾਂ ਵਧੀਆ ਅੱਗੇ ਉੱਡੂਗਾ, ਵਧੀਆ ਬਾਜੀ ਜਿੱਤ ਜਿੱਤ ਕੇ ਦਊਗਾ ਕਬੂਤਰ, ਕਿਹੜਾ ਤੁਹਾਨੂੰ ਘੈਂਟ ਲੱਗਿਆ। ਤੇ ਆਪਦਾ ਪਿਆਰ ਇਦਾਂ ਹੀ ਬਣਾਈ ਰੱਖਿਓ, ਹੁਣ ਅੱਗੇ ਵੀਡੀਓ ਇਦਾਂ ਹੀ ਆਉਣਗੀਆਂ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਬਾਈ ਚੈਨਲ ਨੂੰ। ਧੰਨਵਾਦ ਵੀਡੀਓ।